ਸਰਦਾਰ ਕੁਲਜੀਤ ਸਿੰਘ ਰੰਧਾਵਾ।
ਸਪੀਕਰ ਸਾਹਿਬ, 1541।
ਸਰਦਾਰ ਹਰਭਜਨ ਸਿੰਘ, ਲੋਕ ਨਿਰਮਾਣ ਮੰਤਰੀ ਜਵਾਬ ਦੇਣਗੇ।
ਮਾਣਯੋਗ ਸਪੀਕਰ ਸਾਹਿਬ, ਇਸ ਸਵਾਲ ਦਾ ਜਵਾਬ ਨਹੀਂ ਹੈ ਜੀ। ਮੁਬਾਰਕਪੁਰ ਤੋਂ ਢਕੋਲੀ ਸੜਕ ਉੱਤੇ ਜੋ ਕਾਜ਼ਵੇ ਬਣਿਆ ਹੋਇਆ ਹੈ, ਉਹ ਜੁਲਾਈ 2023 ਵਿੱਚ ਆਏ ਹੜ੍ਹਾਂ ਕਾਰਨ ਨੁਕਸਾਨਿਆ ਗਿਆ ਸੀਗਾ, ਜਿਸ ਦੀ ਆਰਜ਼ੀ ਤੌਰ ਤੇ ਮੁਰੰਮਤ ਐਸਡੀਆਰਐਫ ਨੋਰਮਸ ਦੇ ਅਨੁਸਾਰ ਕੀਤੀ ਜਾ ਚੁੱਕੀ ਹੈ।
ਮੰਤਰੀ ਜੀ।
ਜੀ।
ਉਹ ਹੱਥ ਖੜਾ ਕਰੀ ਜਾਂਦੇ, ਜਵਾਬ ਉਹਨਾਂ ਕੋਲੇ ਆ ਗਿਆ, ਸਪਲੀਮੈਂਟਰੀ ਪੁੱਛ ਲੈਣ ਦਿਓ ਉਹਨਾਂ ਨੂੰ।
ਠੀਕ ਆ ਜੀ, ਠੀਕ ਆ।
ਹਾਂਜੀ, ਰੰਧਾਵਾ ਸਾਹਿਬ।
ਸਪੀਕਰ ਸਾਹਿਬ, ਸਾਡੀ ਸਰਕਾਰ ਸ਼ਹੀਦਾਂ ਦਾ ਬੜਾ ਸਤਿਕਾਰ ਕਰਦੀ ਹੈ। ਮੈਂ ਮੰਤਰੀ ਸਾਹਿਬ ਨੂੰ ਪੁੱਛਣਾ ਚਾਹੁੰਦਾ, ਬਾਈ ਜੀ, ਹਰ ਵਾਰੀ ਮੈਨੂੰ ਨਾ ਹੀ ਕਰ ਦਿੰਦੇ ਹੋ, ਕੋਈ ਨਾਰਾਜ਼ਗੀ ਹੈ? ਤੇ ਦੂਜੀ ਜਿਹੜੀ ਗੱਲ ਹੈ ਮੁੱਦੇ ਦੀ, ਇਹ ਉਹ ਮੰਤਰੀ ਸਾਹਿਬ ਰਾਹ ਹੈ ਜਿੱਥੋਂ ਸ਼ਹੀਦ ਭਗਤ ਸਿੰਘ ਰਾਤੋਂ ਰਾਤ ਜਦੋਂ ਜਾਣਾ ਸੀ ਸ਼ਿਮਲੇ ਪੇਸ਼ੀ ਤੇ, ਤੇ ਰਾਤ ਸ਼ਹੀਦ ਭਗਤ ਸਿੰਘ ਜੀ ਰਾਤ ਉੱਥੇ ਕਾਲ ਕੋਠੜੀ ਜਿਹੜੀ ਬਣੀ ਹੋਈ ਹੈ ਡੀਐਸਪੀ ਦਫ਼ਤਰ, ਰਾਤ ਰੁਕੇ ਸੀ। ਕੀ ਸਾਡੀ ਸਰਕਾਰ ਇਸ ਜਗ੍ਹਾ ਬਾਰੇ ਕੋਈ ਸੋਚੇਗੀ? ਇੱਥੇ 2 ਸਾਲ ਲੰਘ ਗਏ, ਫਲੱਡ ਆਇਆ ਤੇ ਝਾੜ ਫਿਰ ਆਉਣ ਨੂੰ ਤਿਆਰ ਹੈ। ਉਹ ਪੁਲ ਉਵੇਂ ਹੀ ਪਿਆ ਜਿਵੇਂ ਪਿਆ ਸੀ। ਔਰ ਇਹ ਓਲਡ ਕਾਲਕਾ ਰੋਡ ਹੈ ਜੀ, ਜਦੋਂ ਅੰਗਰੇਜ਼ਾਂ ਦੇ ਟਾਈਮ ਇਹ ਪੁਲ ਲੱਗੇ ਸੀ। ਅੱਜ ਵੀ ਇਸ ਸੜਕ ਦੇ ਨਾਲ ਨਾਲ 2.5 ਲੱਖ ਦੀ ਆਬਾਦੀ ਹੈਗੀ ਆ। ਮੈਂ ਇੱਥੋਂ ਅਪੀਲ ਕਰਾਂਗਾ ਸਰਕਾਰ ਨੂੰ, ਮੰਤਰੀ ਸਾਹਿਬ ਨੂੰ ਕਹਾਂਗਾ ਕਿ ਜੀ ਇਹਦਾ ਕੁਝ ਹੱਲ ਲੱਭੋ, ਕਿਉਂਕਿ ਨਿਰਾ ਛੋਟੇ ਪੁਲਾਂ ਦੀ 2-2 ਸਾਲ ਅਗਰ ਮੁਰੰਮਤ ਨਾ ਕੀਤੀ ਗਈ, ਇੱਥੇ ਹਾਈ ਲੈਵਲ ਪੁਲ ਦੀ ਲੋੜ ਹੈ, ਨਾ ਕਿ ਪੁਲ ਦੀ ਰਿਪੇਅਰ ਦੀ।
ਸਵਾਲ ਪੁੱਛੋ ਜੀ। ਠੀਕ ਹੈ, ਤੁਹਾਡਾ ਸਵਾਲ ਆ ਗਿਆ।
ਤੇ ਇਹਦੇ ਨਾਲ ਮੈਂ ਇੱਕ ਹੋਰ ਸ਼ੰਭੂ ਦੀ ਜਿਹੜੇ ਬੰਦ ਹੋਣ ਤੋਂ ਬਾਅਦ ਇਹ ਸੜਕ ਟੁੱਟਦੀ ਰਹੀ ਹੈ, ਮੈਂ ਕਿਰਪਾ ਕਰਕੇ ਸੀਐਮ ਸਾਹਿਬ ਨੂੰ ਤੇ ਤੁਹਾਡੇ ਜਰੀਏ ਬੇਨਤੀ ਕਰਾਂਗਾ, ਇੱਥੇ ਪਰਸਨਲੀ ਇੰਟਰਸਟ ਲੈ ਕੇ ਔਰ ਚੀਮਾ ਸਾਹਿਬ ਸਪੈਸ਼ਲ ਕੋਈ ਫੰਡ ਦੇਣ। ਕੋਈ ਛੋਟੇ ਕਾਜ਼ਵਿਆਂ ਨਾਲ ਚੱਲਣ ਵਾਲਾ ਕੰਮ ਨਹੀਂ। ਮੈਂ ਅਪੀਲ ਵੀ ਨਹੀਂ ਕਰਦਾ, ਮੈਂ ਇੱਕ ਤੁਹਾਨੂੰ ਇਹ ਸੰਦੇਸ਼ਾ ਦੇਣਾ ਚਾਹੁੰਦਾ ਕਿ ਅੱਜ ਉਸ ਹਲਕੇ ਦੇ ਅੰਦਰ ਸਭ ਤੋਂ ਵੱਡਾ ਕਨੈਕਟਿਡ ਰੋਡ ਜਿਹੜੀ ਹੈ ਪੰਚਕੂਲਾ ਸ਼ਿਮਲੇ ਜਾਣ ਵਾਲੀ ਹੈ। ਇਸ ਕਰਕੇ ਲੋਕ 26 ਕਿਲੋਮੀਟਰ ਘੁੰਮ ਕੇ ਜਾਂਦੇ ਆ। ਮੈਂ ਆਸ ਕਰਾਂਗਾ ਸਰਕਾਰ ਸਾਡੀ ਔਰ ਮੰਤਰੀ ਸਾਹਿਬ ਇਹ ਨਾ ਹੀ ਨਾ ਕਰਿਆ ਕਰਨ, ਕਦੀ ਕਦੀ ਹਾਂ ਵੀ ਕਰ ਦਿਆ ਕਰਨ।
ਠੀਕ, ਹਾਂ ਜੀ। ਮੰਤਰੀ ਜੀ।
ਮਾਨਯੋਗ ਸਪੀਕਰ ਸਾਹਿਬ, ਸਭ ਤੋਂ ਪਹਿਲਾਂ ਤੇ ਐਮਐਲਏ ਸਾਹਿਬ ਨਾਲ ਮੇਰੀ ਕੀ ਨਾਰਾਜ਼ਗੀ ਹੋ ਸਕਦੀ ਹੈ ਜੀ? ਕੋਈ ਨਾਰਾਜ਼ਗੀ ਨਹੀਂ, ਭਰਾ ਨੇ। ਇਹ ਕਾਜ਼ਵੇ ਨੂੰ ਠੀਕ ਕਰਨ ਵਾਸਤੇ ਕਹਿ ਰਹੇ ਨੇ। ਮੈਂ ਤੁਹਾਨੂੰ ਇੱਥੇ ਦੱਸਣਾ ਚਾਹੁੰਦਾ ਹਾਂ ਕਿ ਅਸੀਂ ਕਾਜ਼ਵੇ ਨੂੰ ਹੀ ਠੀਕ ਨਹੀਂ ਕਰਾਂਗੇ। ਜੇ ਨਾਰਾਜ਼ਗੀ ਜ਼ਾਹਰ ਕਰਦੇ ਨੇ ਤੇ ਅੱਜ 150 ਮੀਟਰ ਲੰਬਾ ਰੋਡ ਪੁਲ, ਜਿਹਦਾ ਖਰਚਾ 12 ਕਰੋੜ ਰੁਪਏ ਆਏਗਾ, ਇਹ ਕਾਜ਼ਵੇ ਠੀਕ ਕਰਨ ਦੀ ਕੋਸ਼ਿਸ਼ ਕਰਦੇ ਨੇ, ਅਸੀਂ ਉੱਤੇ ਪੁਲ ਬਣਾ ਦਿਆਂਗੇ ਜੀ।
ਵਾਹ ਜੀ ਵਾਹ, thank you.
ਖੁਸ਼ ਹੋ ਰੰਧਾਵਾ ਸਾਹਿਬ? ਰੰਧਾਵਾ ਸਾਹਿਬ।
ਸਪੀਕਰ ਸਾਹਿਬ, ਅੱਜ ਤਾਂ ਸੱਚਮੁੱਚ ਧੰਨਵਾਦ ਬਣਦਾ ਮੰਤਰੀ ਸਾਹਿਬ, ਆਨੰਦ ਲਿਆ ਤਾਂ ਇਹ ਗੱਲ ਤੁਸੀਂ ਪਹਿਲਾਂ ਹੀ ਕਹਿ ਦਿੰਦੇ, ਵਧੀਆ ਹੋ ਗਿਆ ਜੀ। ਬਹੁਤ ਬਹੁਤ ਧੰਨਵਾਦ ਮੰਤਰੀ ਸਾਹਿਬ ਦਾ ਤੇ ਪੰਜਾਬ ਸਰਕਾਰ ਦਾ, ਸੀਐਮ ਸਾਹਿਬ ਦਾ।
Thank you.
ਬਹੁਤ ਬਹੁਤ ਧੰਨਵਾਦ ਜੀ।
Thank you.